ਲਾਹੌਰ ਦੇ ਪ੍ਰਸਿੱਧ ਮੁਸਲਮਾਨ ਮੀਆਂ ਮੀਰ ਜੀ ਨੇ ਜਦੋਂ ਗੁਰੂ ਅਰਜਨ ਦੇਵ ਜੀ ਦੇ ਆਖਰੀ ਦਿਨਾਂ ਵਿੱਚ ਦਰਸ਼ਨ ਕੀਤੇ ਤਾਂ ਉਹਨਾਂ ਦੀ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਵੇਖਿਆ ਕਿ ਗੁਰੂ ਜੀ ਦਾ ਸਰੀਰ ਛਾਲਿਆਂ ਨਾਲ ਭਰਿਆ ਹੋਇਆ ਹੈ ਅਤੇ ਜ਼ਖਮਾਂ ਵਿੱਚੋਂ ਪਸ ਨਿਕਲ ਰਹੀ ਹੈ। ਮੀਆਂ ਮੀਰ ਜੀ ਨੇ ਬੇਨਤੀ ਕੀਤੀ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਜਹਾਂਗੀਰ ਬਾਦਸ਼ਾਹ ਕੋਲ ਜਾ ਕੇ ਤੁਹਾਡੀ ਰਿਹਾਈ ਅਤੇ ਤੁਹਾਡੇ ਉੱਤੇ ਜ਼ੁਲਮ ਕਰਨ ਵਾਲਿਆਂ ਨੂੰ ਸਜ਼ਾ ਦਵਾਈ ਜਾ ਸਕੇ। ਗੁਰੂ ਜੀ ਨੇ ਮੀਆਂ ਮੀਰ ਜੀ ਨੂੰ ਆਖਿਆ, ਆਪਣੀਆਂ ਅੱਖਾਂ ਆਸਮਾਨ ਵੱਲ ਕਰੋ। ਜਦੋਂ ਮੀਆਂ ਮੀਰ ਜੀ ਨੇ ਉੱਪਰ ਵੇਖਿਆ ਤਾਂ ਉਹਨਾਂ ਨੇ ਦੇਵਦੂਤਾਂ ਨੂੰ ਵੇਖਿਆ ਜੋ ਗੁਰੂ ਜੀ ਤੋਂ ਇਜਾਜ਼ਤ ਮੰਗ ਰਹੇ ਸਨ ਕਿ ਉਹਨਾਂ ਨੂੰ ਇਹਨਾਂ ਕੁਰਾਹੇ ਤੇ ਅਹੰਕਾਰੀ ਲੋਕਾਂ ਨੂੰ ਨਸ਼ਟ ਕਰਨ ਦੇਣ। ਮੀਆਂ ਮੀਰ ਜੀ ਨੇ ਇਹ ਵੇਖ ਕੇ ਗੁਰੂ ਜੀ ਨੂੰ ਪੁੱਛਿਆ, ਜਦ ਤੁਹਾਡੇ ਕੋਲ ਅਲੌਕਿਕ ਤਾਕਤ ਹੈ, ਫਿਰ ਵੀ ਤੁਸੀਂ ਐਸੇ ਘਟੀਆ ਪਾਪੀਆਂ ਦੇ ਹੱਥੋਂ ਇਹ ਸਜ਼ਾਵਾਂ ਕਿਉਂ ਸਹਿ ਰਹੇ ਹੋ? ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਇਹ ਸਾਰਾ ਦੁੱਖ ਇਸ ਲਈ ਸਹਿੰਦਾ ਹਾਂ ਤਾਂ ਜੋ ਨਾਮ ਸਿਮਰਨ ਕਰਨ ਵਾਲਿਆਂ ਲਈ ਉਦਾਹਰਣ ਬਣੇ, ਤਾਂ ਕਿ ਉਹ ਮੁਸੀਬਤ ਦੇ ਸਮੇਂ ਧੀਰਜ ਨਾ ਹਾਰਨ ਅਤੇ ਪਰਮਾਤਮਾ ਉੱਤੇ ਸ਼ਿਕਵਾ ਨਾ ਕਰਨ। ਸੱਚੇ ਵਿਸ਼ਵਾਸ ਦੀ ਅਸਲੀ ਕਸੌਟੀ ਦੁੱਖ ਦੇ ਵੇਲੇ ਹੀ ਹੁੰਦੀ ਹੈ। ਬਿਨਾਂ ਉਦਾਹਰਨਾਂ ਦੇ ਆਮ ਲੋਕਾਂ ਦੇ ਮਨ ਦੁੱਖ ਵੇਲੇ ਡੋਲ ਜਾਂਦੇ ਹਨ। ਦੂਜੀ ਗੱਲ, ਜਿਸ ਦੇ ਅੰਦਰ ਸ਼ਕਤੀ ਹੈ ਉਹ ਆਪਣੇ ਧਰਮ ਦੀ ਰੱਖਿਆ ਖੁੱਲ੍ਹੇ ਤੌਰ ਤੇ ਨਹੀਂ ਕਰਦਾ, ਤਾਂ ਜਿਸ ਦੇ ਕੋਲ ਕੋਈ ਸ਼ਕਤੀ ਨਹੀਂ ਉਹ ਤਾਂ ਦੁੱਖ ਦੇ ਵੇਲੇ ਆਪਣਾ ਧਰਮ ਹੀ ਛੱਡ ਦੇਵੇਗਾ। ਉਸ ਦਾ ਪਾਪ ਉਸ ਦੇ ਸਿਰ ਜਾਵੇਗਾ ਜਿਸ ਦੇ ਕੋਲ ਸ਼ਕਤੀ ਸੀ ਪਰ ਉਸਨੇ ਵਿਖਾਈ ਨਹੀਂ, ਅਤੇ ਵਾਹਿਗੁਰੂ ਉਸ ਨੂੰ ਧਰਮ ਦਾ ਵੈਰੀ ਮੰਨੇਗਾ। ਤੀਜੀ ਗੱਲ, ਸਰੀਰ ਤਾਂ ਸੁੱਖ ਦੁੱਖ ਦਾ ਅਧੀਨ ਹੈ ਪਰ ਆਤਮਾ ਨਹੀਂ। ਸਰੀਰ ਨਾਸ਼ਵੰਤ ਹੈ, ਆਤਮਾ ਅਮਰ ਹੈ। ਜੋ ਕੁਝ ਨਾਸ਼ਵੰਤ ਹੈ ਉਸ ਉੱਤੇ ਲਾਗੂ ਹੋਣ ਵਾਲੇ ਕੁਦਰਤੀ ਨਿਯਮ ਨੂੰ ਅਲੌਕਿਕ ਸ਼ਕਤੀ ਨਾਲ ਰੱਦ ਕਰ ਦੇਣਾ ਅਤੇ ਇਸ ਨਾਲ ਮਨ ਵਿੱਚ ਅਹੰਕਾਰ ਪੈਦਾ ਕਰਨਾ, ਇਹ ਸਭ ਤੋਂ ਵੱਡੀ ਮੂਰਖਤਾ ਹੈ। ਸਤਿ ਸ਼੍ਰੀ ਅਕਾਲ।